ਮੁਲਾਜ਼ਮ ਅਤੇ ਪੈਨਸ਼ਨਰਾਂ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਕੈਬਨਿਟ ਮੰਤਰੀ ਅਮਨ ਅਰੋੜਾ ਨਾਲ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋਈਆਂ ਸੀ, ਜਿਸ ਵਿੱਚ ਮੁੱਖ ਮੰਗ ਸੀ ਕਿ ਪੁਰਾਣੀ ਪੈਨਸ਼ਨ ਸਕੀਮ 1972 ਅਨੁਸਾਰ ਲਾਗੂ ਕਰਨਾ ਤੇ ਡੀਏ ਵਿੱਚ 16% ਵਾਧਾ, ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਅਤੇ ਰਿਟਾਇਰਮੈਂਟ ਮੁਲਾਜ਼ਮ 2.59 ਫੈਕਟਰ ਲੈਣ ਸੰਬੰਧੀ ਕਈ ਮੀਟਿੰਗਾਂ ਹੋਈਆਂ, ਜਿਸ ਨੂੰ ਲੈ ਕੇ ਮੁਲਾਜ਼ਮ ਬੜੀ ਆਸ ਸੀ ਇਸ ਸਰਕਾਰ ਤੋਂ ਵੀ ਸਾਡੇ ਡੀਏ 'ਚ ਵਾਧਾ ਕਰੂ ਸਰਕਾਰ, ਜੋ ਕਿ ਪਰ ਸਰਕਾਰ ਨੇ ਲਾਰੇ ਲਾਏ। ਹੁਣ ਧੂਰੀ ਦੇ ਵਿੱਚ 16 ਨਵੰਬਰ ਨੂੰ ਪੰਜਾਬ ਸਰਕਾਰ ਦੇ ਹਰੇਕ ਮਹਿਕਮੇ ਦਾ ਮੁਲਾਜ਼ਮ ਪਹੁੰਚਿਆ ਸੀ ਧੂਰੀ ਵਿੱਚ ਤੇ ਜੋ ਸਾਰੇ ਝੰਡਾ ਮਾਰਚ ਕੀਤਾ ਗਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਦਫ਼ਤਰ ਆ, ਉੱਥੇ ਵੀ ਪਹੁੰਚੇ ਮੁਲਾਜ਼ਮ, ਤਾਂ ਉਹਨਾਂ ਨੇ ਤਹਿਸੀਲਦਾਰ ਨੂੰ ਇਹੀ ਮੰਗ ਦਿੱਤਾ, ਜਿਸ ਦੀ ਮੁੱਖ ਮੰਗ ਸੀ ਡੀਏ 42% ਤੋਂ ਵਧਾ ਕੇ 58% ਕਰਨਾ ਪੰਜਾਬ ਦੇ ਮੁਲਾਜ਼ਮਾਂ ਦਾ, 5.5 ਸਾਲ ਏਰੀਅਰ ਜੋ ਕਿ ਲਗਭਗ 18,000 ਕਰੋੜ ਰੁਪਏ ਬਣਦਾ, ਉਹ ਦਿੱਤਾ ਜਾਵੇ। ਪੁਰਾਣੀ ਪੈਨਸ਼ਨ ਸਕੀਮ ਨੂੰ 1972 ਅਨੁਸਾਰ ਲਾਗੂ ਕੀਤਾ ਜਾਵੇ। ਮਿਡ ਡੇ ਮੀਲ ਵਰਕਰਾਂ, ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕੀਤਾ ਜਾਵੇ। ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਬਾਗਾ ਥਰਮਲ ਪਲਾਂਟ ਦੇ ਵਿੱਚ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਪੰਜਾਬ ਦਾ ਸਕੇਲ ਲਾਗੂ ਕੀਤਾ ਜਾਵੇ, ਨਾ ਕਿ ਉਹਨਾਂ ਦੇ ਉੱਪਰ ਸੱਤਵਾਂ ਪੇ ਕਮਿਸ਼ਨ ਲਾਗੂ ਥੋਪਿਆ ਜਾਵੇ। ਇਹ ਮੁੱਖ ਮੰਗ ਆ ਵੀ 17/7/2020 ਵਾਲੇ ਮੁਲਾਜ਼ਮਾਂ ਨੂੰ ਜੋ ਛੇਵਾਂ ਪੇ ਕਮਿਸ਼ਨ ਹਰ ਹਾਲਤ ਦੇ ਵਿੱਚ ਲਾਗੂ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਜਾਂ ਪੀਐਸਪੀਸੀਐਲ ਦੇ ਵਿੱਚ, ਪੀਐਸਟੀਸੀਐਲ ਦੇ ਵਿੱਚ ਖਾਲੀ ਪਈਆਂ ਅਸਾਮੀਆਂ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਕਈ ਮੀਟਿੰਗਾਂ ਹੋਈਆਂ, ਜਿਸ ਵਿੱਚ ਮੁੱਖ ਮੰਗ ਸੀ ਕਿ ਡੀਏ ਦੇ ਵਿੱਚ 16% ਵਾਧਾ ਕਰਨ ਸੰਬੰਧੀ, ਪੇ ਕਮਿਸ਼ਨ ਦਾ ਏਰੀਅਰ ਲਗਭਗ 5.5 ਸਾਲ ਦਾ 18,000 ਕਰੋੜ ਰੁਪਇਆ ਬਣਦਾ, ਉਹਦੇ ਵਿੱਚ ਜੋ 18,000 ਕਰੋੜ। ਦੁਬਾਰਾ ਬਣਾਇਓ ਮੈਂ ਉਧਰ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਪੰਜਾਬ ਭਵਨ ਚੰਡੀਗੜ੍ਹ ਵਿੱਚ ਕਈ ਮੀਟਿੰਗਾਂ ਹੋਈਆਂ, ਜਿਸ ਵਿੱਚ ਮੁੱਖ ਮੰਗ ਸੀ ਕਿ ਡੀਏ 42% ਤੋਂ ਵਧਾ ਕੇ 58% ਕਰਨਾ, ਪੇ ਕਮਿਸ਼ਨ ਦਾ ਏਰੀਅਰ ਲਗਭਗ 18,000 ਕਰੋੜ ਰੁਪਏ ਬਣਦਾ, ਉਹ ਦੋ ਜਾਂ ਤਿੰਨ ਕਿਸ਼ਤਾਂ ਦੇ ਸੰਬੰਧੀ, ਜੋ ਰਿਟਾਇਰਮੈਂਟ ਮੁਲਾਜ਼ਮਾਂ ਨੂੰ ਫੈਕਟਰ 2.59 ਦੇਣ ਸੰਬੰਧੀ, ਦੂਜੇ ਪਾਸੇ ਜੋ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਭਰਨ ਸੰਬੰਧੀ ਮੀਟਿੰਗ ਹੋਈ, ਜਿਸ ਦੇ ਵੱਡੀ ਮੰਗ ਆ ਜੋ ਡੀਏ ਦੇ ਵਿੱਚ 16 ਵਾਧਾ ਕਰਨ ਸੰਬੰਧੀ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਮਾਨ ਸਰਕਾਰ ਆ ਡੀਏ 16 ਵਾਧਾ ਕਰ ਸਕਦੀ ਆ। ਬਾਕੀ ਬਿਜਲੀ ਮੁਲਾਜ਼ਮ ਦੀ ਮੰਗ ਆ ਕਿ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਹਰ ਹਾਲਤ ਦੇ ਵਿੱਚ ਭਰੀਆਂ ਜਾਣ, ਜੋ ਪੇ ਕਮਿਸ਼ਨ ਦਾ ਏਰੀਅਰ ਆ ਉਹ ਦਿੱਤਾ ਜਾਵੇ ਤੇ ਇਸ ਤਰ੍ਹਾਂ ਹੀ ਕੱਟ ਲਾਇਆ ਗਿਆ ਬਹਾਲ ਕਰ ਸਕਦੀ ਆ, ਜਿਸ ਨੂੰ ਲੈ ਕੇ ਧੂਰੀ ਵਿੱਚ ਵੀ ਰੈਲੀ ਕੀਤੀ ਗਈ ਸੀ। ਹਾਂਜੀ, ਹਾਂਜੀ, ਧੰਨਵਾਦ ਜੀ।
ਹਾਂਜੀ। ਧੰਨਵਾਦ ਜੀ, ਜੋ ਵੀਡੀਓ ਦੇ ਵਿੱਚ ਮੈਨੂੰ ਚੰਗੀ ਲੱਗੀ, ਜੋ ਇਹਨਾਂ ਨੇ ਮੈਨੂੰ ਅੱਜ ਪੂਰੀ ਜਾਣਕਾਰੀ ਦਿੱਤੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ।